ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਦੇ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਕਹਾਉਤਾਂ 22 ਅਧਿਆਇ ਦੀ 11 ਨੰਬਰ ਆਇਤ। ਜਿਹੜਾ ਮਨ ਦੀ ਸ਼ੁੱਧਤਾ ਨਾਲ ਪ੍ਰੇਮ ਰੱਖਦਾ ਹੈ, ਜਿਹਦੇ ਬੁੱਲ੍ਹ ਦਇਆਵਾਨ ਹਨ, ਰਾਜਾ ਉਹਦਾ ਮਿੱਤਰ ਹੋਵੇਗਾ। ਹਾਲੇਲੂਇਆ। ਆਪਾਂ ਸਾਰੇ ਜਾਣਦੇ ਹਾਂ ਕਿ ਯਹੋਵਾ ਪਰਮੇਸ਼ਵਰ ਮਨ ਦੇ ਸ਼ੁੱਧ ਬੰਦਿਆਂ ਨੂੰ, ਇਨਸਾਨਾਂ ਨੂੰ ਉਹ ਪਸੰਦ ਕਰਦੇ। ਤੇ ਇਸ ਵਚਨ 'ਚ ਵੀ ਇਹੀ ਕਿਹਾ ਗਿਆ ਕਿ ਜਿਹੜਾ ਮਨ ਦੀ ਸ਼ੁੱਧਤਾ ਨਾਲ ਪਿਆਰ ਰੱਖਦਾ, ਜਿਹੜਾ ਆਪਣੇ ਮਨ ਨੂੰ ਸ਼ੁੱਧ ਰੱਖਦਾ ਹੈ ਤੇ ਜਿਹਦੇ ਬੁੱਲ੍ਹ ਹਮੇਸ਼ਾ ਦਇਆ ਦੇ ਲਈ ਖੁੱਲ੍ਹਦੇ ਆ, ਪਰਮੇਸ਼ਰ ਉਹਦਾ ਮਿੱਤਰ ਹੋਵੇਗਾ। ਤੇ ਸੱਚਮੁੱਚ ਅਸੀਂ ਆਪਣੇ ਬੁੱਲ੍ਹਾਂ ਨੂੰ ਦਇਆ ਦੇ ਨਾਲ ਭਰੀ ਰੱਖਣਾ ਹੈ ਔਰ ਅਸੀਂ ਆਪਣੇ ਮਨ ਨੂੰ ਸ਼ੁੱਧਤਾ ਦੇ ਨਾਲ ਭਰੀ ਰੱਖਣਾ ਹੈ, ਤਾਂ ਕਿ ਅਸੀਂ ਪਰਮੇਸ਼ਰ ਯਹੋਵਾ ਦੇ ਮਿੱਤਰ ਬਣ ਸਕੀਏ ਔਰ ਪਰਮੇਸ਼ਰ ਯਹੋਵਾ ਨੂੰ ਪਸੰਦ ਆ ਸਕੀਏ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਨੂੰ ਮਨ ਦੀ ਸ਼ੁੱਧਤਾ ਔਰ ਪਰਮੇਸ਼ਰ ਸਾਡੇ ਹੋਠਾਂ ਨੂੰ ਦਇਆਵਾਨ ਬਣਾਵੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ, ਧੰਨਵਾਦ ਕਰਦੇ ਪ੍ਰਭੂ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਜ ਰਾਤ ਦੇ ਸਮੇਂ 'ਚ ਲੈ ਕੇ ਆਂਦਾ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਸੱਚਮੁੱਚ ਅੱਜ ਦੇ ਰਾਤ ਦੇ ਸਮੇਂ ਦੇ ਲਈ, ਰਾਤ ਦੇ ਵਚਨ ਦੇ ਲਈ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪ੍ਰਭੂ ਜੀ, ਤੁਸੀਂ ਆਪਣੇ ਵਚਨ 'ਚ ਕਿਹਾ ਹੈ ਕਿ ਮਨ ਦੇ ਸ਼ੁੱਧ ਔਰ ਪਰਮੇਸ਼ਰ ਜੀ ਤੁਸੀਂ ਕਿਹਾ ਕਿ ਬੁੱਲ੍ਹਾਂ ਦੇ ਦਇਆਵਾਨ ਤੁਹਾਨੂੰ ਪਸੰਦ ਹਨ, ਤੁਸੀਂ ਉਹਨਾਂ ਦੇ ਮਿੱਤਰ ਹੋ। ਮੇਰੇ ਮਹਾਨ ਪਰਮੇਸ਼ਰ, ਅੱਜ ਸਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਬਲੈਸ ਕਰੋ ਖੁਦਾਵੰਦ ਜੀ, ਮਨ ਦੀ ਸ਼ੁੱਧਤਾ ਦੇ ਨਾਲ। ਸਾਡੇ ਹਿਰਦਿਆਂ ਨੂੰ ਸ਼ੁੱਧ ਕਰੋ, ਸਾਡੇ ਮਨਾਂ ਨੂੰ ਸ਼ੁੱਧ ਕਰੋ, ਸਾਡੇ ਸੋਚਾਂ ਵਿਚਾਰਾਂ ਨੂੰ ਸ਼ੁੱਧ ਕਰੋ ਪਰਮੇਸ਼ਰ ਜੀ। ਔਰ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ, ਸਾਡੇ ਬੁੱਲ੍ਹਾਂ ਨੂੰ ਮਸਹ ਕਰੋ ਪਰਮੇਸ਼ਰ ਜੀ। ਜਦ ਵੀ ਅਸੀਂ ਆਪਣੇ ਬੁੱਲ੍ਹਾਂ ਨੂੰ ਖੋਲ੍ਹੀਏ ਪਰਮੇਸ਼ਰ, ਜਦ ਵੀ ਅਸੀਂ ਆਪਣੀ ਜ਼ੁਬਾਨ ਨੂੰ ਪ੍ਰਭੂ ਜੀ ਖੋਲ੍ਹੀਏ ਖੁਦਾਵੰਦ ਜੀ, ਅਸੀਂ ਤੁਹਾਡੇ ਦਇਆ ਦੇ ਨਾਲ ਭਰਪੂਰ ਪਰਮੇਸ਼ਰ ਜੀ ਸ਼ਬਦਾਂ ਨੂੰ ਹੀ ਬੋਲੀਏ। ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਅੱਜ ਸਾਰੇ ਹੀ ਭੈਣਾਂ ਭਰਾਵਾਂ ਉੱਪਰ ਦਇਆ ਕਰੋ, ਹਰ ਇੱਕ ਭੈਣ ਭਰਾ ਨੂੰ ਦਇਆ ਦੇ ਨਾਲ ਭਰਪੂਰ ਕਰੋ ਪਰਮੇਸ਼ਰ ਜੀ, ਸ਼ੁੱਧਤਾ ਦੇ ਨਾਲ, ਪਵਿੱਤਰਤਾ ਦੇ ਨਾਲ ਭਰਪੂਰ ਕਰੋ ਖੁਦਾ, ਕਿਉਂਕਿ ਤੁਸੀਂ ਸਾਨੂੰ ਪਵਿੱਤਰ ਲੋਕ ਪਸੰਦ ਹਨ ਮੇਰੇ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਜੀ। ਇਹ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਫਲ ਲੈ ਕੇ ਆਉਣ ਪਰਮੇਸ਼ਰ ਜੀ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਤੁਹਾਡਾ ਵਚਨ ਪਰਮੇਸ਼ਰ ਜੀ ਬਹੁਤਾਇਤ ਦੇ ਨਾਲ ਠਹਿਰ ਜਾਵੇ ਔਰ ਪ੍ਰਭੂ ਜੀ ਹਰ ਇੱਕ ਆਸ਼ੀਸ਼ ਬਰਕਤ ਨੂੰ ਸਾਡੀ ਜ਼ਿੰਦਗੀਆਂ ਦੇ ਵਿੱਚ ਲੈ ਕੇ ਆਵੇ। ਮਹਾਨ ਪਰਮੇਸ਼ਰ, ਸੱਚਮੁੱਚ ਖੁਦਾ ਯਹੋਵਾ ਪਰਮੇਸ਼ਰ, ਜਿਹਦੇ ਨਾਲ ਤੁਸੀਂ ਹੋ ਖੁਦਾਵੰਦ ਜੀ, ਉਸ ਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋ ਸਕਦੀ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ, ਤੁਸੀਂ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ। ਪਰਮੇਸ਼ਰ ਜੀ, ਅੱਜ ਦੇ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੇ ਦਿਲ ਤੋਂ ਚੁਰਾਣੇ ਨਾ ਪਾਏ। ਹਰ ਇੱਕ ਵਚਨ ਪਰਮੇਸ਼ਰ ਜੀ ਸਾਡੇ ਜ਼ਿੰਦਗੀਆਂ ਨੂੰ ਬਦਲੇ ਮਹਾਨ ਖੁਦਾ, ਔਰ ਵੈਰੀ ਦੀ ਸ਼ਕਤੀ ਪਰਮੇਸ਼ਰ ਜੀ ਸਾਡੇ ਜ਼ਿੰਦਗੀਆਂ ਦੇ ਵਿੱਚੋਂ ਇਹਨਾਂ ਵਚਨਾਂ ਨੂੰ ਚੁਰਾਣੇ ਨਾ ਪਾਏ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ।
ਖੁਦਾਵੰਦ ਜੀ, ਧੰਨਵਾਦ ਕਰਦੇ ਦਿਨ ਭਰ ਦੇ ਲਈ ਪਰਮੇਸ਼ਰ ਜੀ, ਜੋ ਦਿਨ ਭਰ ਤੁਸੀਂ ਸਾਡੇ ਨਾਲ ਭਲਾਈਆਂ ਕੀਤੀਆਂ ਖੁਦਾਵੰਦ ਜੀ, ਸਾਡੇ ਤੇ ਦਇਆ ਕੀਤੀ, ਕਿਰਪਾ ਕੀਤੀ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਨੂੰ ਸਾਡੇ ਪਰਮੇਸ਼ਰ ਜੀ ਭੈਣ ਭਰਾਵਾਂ ਦੇ ਨਾਲ ਮਿਲਾਇਆ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਦਿਨ ਭਰ ਵਿੱਚ ਸਾਰੀਆਂ ਕਮੀਆਂ ਘਟੀਆਂ ਤੁਸੀਂ ਆਪਣੇ ਸ਼ਾਹੀ ਰਾਜ਼ ਖਜ਼ਾਨਿਆਂ ਦੇ ਵਿੱਚੋਂ ਪੂਰੀਆਂ ਕੀਤੀਆਂ। ਧੰਨਵਾਦ ਕਰਦੇ ਮਹਾਨ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਨੂੰ ਅੱਛੇ ਲੋਕਾਂ ਦੇ ਨਾਲ ਪਰਮੇਸ਼ਰ ਜੀ ਮਿਲਾਇਆ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਦਿਨ ਭਰ ਵਿੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ, ਅੱਛੀਆਂ ਵਸਤਾਂ ਦੇ ਨਾਲ ਪਰਮੇਸ਼ਰ ਜੀ ਤ੍ਰਿਪਤ ਕੀਤਾ। ਪਰਮੇਸ਼ਰ, ਸੱਚਮੁੱਚ ਤੁਸੀਂ ਕਿਹਾ ਸ਼ੇਰਾਂ ਦੇ ਬੱਚੇ ਭੁੱਖੇ ਰਹਿ ਸਕਦੇ ਆ, ਉਹਨਾਂ ਨੂੰ ਘਾਟਾ ਪੈ ਸਕਦਾ, ਯਹੋਵਾ ਦੇ ਤਾਲਿਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਸੱਚਮੁੱਚ ਪ੍ਰਭੂ ਜੀ, ਤੁਸੀਂ ਸਾਡੀ ਸਾਰੀਆਂ ਥੋੜਾਂ ਨੂੰ, ਸਾਰੀਆਂ ਕਮੀਆਂ ਨੂੰ ਪਰਮੇਸ਼ਰ ਜੀ ਆਪਣੇ ਸ਼ਾਹੀ ਖਜ਼ਾਨਿਆਂ ਦੇ ਵਿੱਚੋਂ ਪੂਰਾ ਕਰਦੇ ਹੋ। ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਹਰ ਇੱਕ ਲੜਾਈ ਝਗੜੇ ਤੋਂ ਦੂਰ ਰੱਖਿਆ ਪਰਮੇਸ਼ਰ ਜੀ। ਤੁਸੀਂ ਸਾਨੂੰ ਹਿੰਮਤ, ਤਾਕਤ, ਬਲ ਦੇ ਨਾਲ ਬਲੈਸ ਕੀਤਾ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਜਿਉਂਦੇ ਜਲਾਲੀ ਪਰਮੇਸ਼ਰ ਜੀ, ਸੱਚਮੁੱਚ ਹਰ ਇੱਕ ਆਸ਼ੀਸ਼ ਬਰਕਤ ਦੇ ਲਈ, ਹਰ ਇੱਕ ਉਹ ਭਲਾਈ ਦੇ ਲਈ, ਹਰ ਇੱਕ ਉਹ ਦਇਆ ਦੇ ਲਈ ਜੋ ਤੁਸੀਂ ਸਾਡੇ ਉੱਪਰ ਕੀਤੀ ਆ। ਮੇਰੇ ਮਹਾਨ ਪਰਮੇਸ਼ਰ, ਧੰਨਵਾਦ ਕਰਦੇ ਖੁਦਾਵੰਦ ਜੀ ਇਹਨਾਂ ਭੈਣਾਂ ਭਰਾਵਾਂ ਦੇ ਲਈ ਜੋ ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ। ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਉੱਪਰ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਸਮਰਥੀ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਨੂੰ ਸ਼ਿਫਾ ਦਿਓ, ਛੁਟਕਾਰਾ ਦਿਓ, ਹਰ ਇੱਕ ਬੰਧਨ ਤੋਂ ਆਜ਼ਾਦੀ ਦਿਓ ਪ੍ਰਭੂ ਜੀ। ਹਰ ਇੱਕ ਸ਼ਰਾਪ ਪਰਮੇਸ਼ਰ ਜੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਪ੍ਰਭੂ ਜੀ, ਅੱਜ ਹਰ ਇੱਕ ਭੈਣ ਭਰਾ ਪ੍ਰਭੂ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਨਾਲ ਧੁਲ ਕੇ ਪਰਮੇਸ਼ਰ ਜੀ, ਖੁਦਾਵੰਦ ਜੀ, ਸ਼ੁੱਧ ਹੋ ਜਾਣ, ਸਾਫ਼ ਹੋ ਜਾਣ, ਪਵਿੱਤਰ ਹੋ ਜਾਣ। ਮਹਾਨ ਖੁਦਾ, ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਤੁਹਾਡੇ ਲਹੂ ਦੇ ਵਸੀਲੇ ਦੇ ਨਾਲ ਪਰਮੇਸ਼ਰ ਜੀ ਹਰ ਇੱਕ ਉਸ ਬੁਰੀ ਆਦਤ ਤੋਂ, ਹਰ ਇੱਕ ਬਿਮਾਰੀ ਤੋਂ, ਹਰ ਇੱਕ ਵੈਰ ਵਿਰੋਧ ਤੋਂ, ਹਰ ਇੱਕ ਨਫ਼ਰਤ ਤੋਂ ਪ੍ਰਭੂ ਜੀ ਆਜ਼ਾਦੀ ਪਾ ਲੈਣ। ਮੇਰੇ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਰਾਤ ਦੇ ਸਮੇਂ 'ਚ ਸੰਭਾਲ ਕੇ ਰੱਖਣਾ ਖੁਦਾਵੰਦ ਜੀ, ਜਿੱਦਾਂ ਤੁਸੀਂ ਦਿਨ ਭਰ ਦੇ ਵਿੱਚ ਸੰਭਾਲ ਕੇ ਰੱਖਿਆ। ਰਾਤ ਦੇ ਇੱਕ ਇੱਕ ਪਲ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਜਲਾਲੀ ਸਮਰਥੀ ਹੱਥਾਂ ਵਿੱਚ ਸੌਂਪਦੇ ਹਾਂ ਖੁਦਾ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਰਾਤ ਦੇ ਸਮੇਂ ਹੋਣ ਵਾਲੇ ਹਰ ਇੱਕ ਅਟੈਕ ਤੋਂ, ਹਰ ਇੱਕ ਬੰਧਨ ਤੋਂ, ਹਰ ਇੱਕ ਸ਼ਰਾਪ ਤੋਂ ਪ੍ਰਭੂ ਜੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਮੇਰੇ ਮਹਾਨ ਖੁਦਾਵੰਦ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਪਰਮੇਸ਼ਰ ਜੀ ਸ਼ੈਤਾਨੀ ਅਟੈਕਸ ਹੁੰਦੇ ਪਰਮੇਸ਼ਰ ਜੀ, ਵੈਰੀ ਇਹਨਾਂ ਨੂੰ ਇਹਨਾਂ ਦੇ ਘਰਾਂ ਵਿੱਚ ਚੱਲਦਾ ਫਿਰਦਾ ਨਜ਼ਰ ਆਉਂਦਾ ਹੈ। ਹਰ ਇੱਕ ਉਸ ਸਾਮਰਥ ਤੋਂ ਪਰਮੇਸ਼ਰ, ਹਰ ਇੱਕ ਸਪਿਰਿਟ ਤੋਂ ਪਰਮੇਸ਼ਰ ਜੀ, ਜੋ ਬੈਡ ਸਪਿਰਿਟਸ ਨੇ ਪਰਮੇਸ਼ਰ, ਜੋ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਖੁਦਾ, ਹਰ ਇੱਕ ਸਪਿਰਿਟ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਬਚਾ ਕੇ ਰੱਖਣਾ ਖੁਦਾ। ਇਹਨਾਂ ਦੇ ਬੱਚਿਆਂ ਨੂੰ ਬਲੈਸ ਕਰੋ ਪਰਮੇਸ਼ਰ ਜੀ। ਹਰ ਇੱਕ ਬਿਮਾਰੀ ਤੋਂ, ਹਰ ਇੱਕ ਦੁਸ਼ਟ ਆਤਮਾ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ। ਰਾਤ ਦੇ ਸਮੇਂ ਜੋ ਵੀ ਪਰਮੇਸ਼ਰ ਜੀ ਚਿੰਤਾ, ਬੋਝ, ਡਿਪਰੈਸ਼ਨ, ਪਰੇਸ਼ਾਨੀ ਇਹਨਾਂ ਦੀ ਨੀਂਦ ਨੂੰ ਖਰਾਬ ਕਰਦੀ ਹੈ ਖੁਦਾ, ਅੱਜ ਹਰ ਇੱਕ ਚਿੰਤਾ, ਬੋਝ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਪਰਮੇਸ਼ਰ ਜੀ ਸੌਣ ਦੇ ਲਈ ਜਾਣ ਖੁਦਾਵੰਦ ਜੀ, ਆਪਣੇ ਬਿਸਤਰਿਆਂ ਦੇ ਉੱਪਰ ਖੁਦਾਵੰਦ ਜੀ, ਪ੍ਰਭੂ ਜੀ, ਇਹਨਾਂ ਨੂੰ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਤੁਹਾਡਾ ਪਾਕ ਰੂਹ ਪਰਮੇਸ਼ਰ ਜੀ ਇਹਨਾਂ ਨੂੰ ਖੁਦਾਵੰਦ ਜੀ ਸ਼ਾਂਤੀ ਦੇਵੇ, ਸੱਚੀ ਸ਼ਾਂਤੀ ਪਰਮੇਸ਼ਰ ਜੋ ਤੁਹਾਡੇ ਕੋਲ ਹੈ। ਸੱਚਮੁੱਚ ਪਰਮੇਸ਼ਰ ਜੀ, ਹਰ ਇੱਕ ਜਾਦੂ ਟੂਣੇ ਦੀ ਸਪਿਰਿਟ ਤੋਂ ਹਰ ਇੱਕ ਭੈਣ ਭਰਾ ਨੂੰ ਬਚਾ ਕੇ ਰੱਖਣਾ, ਹਰ ਇੱਕ ਬੱਚੇ ਨੂੰ ਪਰਮੇਸ਼ਰ ਜੀ ਆਪਣੇ ਹੱਥਾਂ 'ਚ ਲੈ ਕੇ ਬਲੈਸ ਕਰਨਾ। ਪਰਮੇਸ਼ਰ ਜੀ, ਦਇਆ ਕਰਨਾ, ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ। ਪਰਮੇਸ਼ਰ ਜੀ, ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ। ਹਰ ਇੱਕ ਵੈਰੀ ਦਾ ਹਥਿਆਰ ਜੋ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦਾ ਹੈ ਪ੍ਰਭੂ ਜੀ, ਇਹਨਾਂ ਨੂੰ ਨੀਂਦ ਦੇ ਵਿੱਚ ਖੁਦਾਵੰਦ ਜੀ ਪਰੇਸ਼ਾਨ ਕਰਦਾ, ਸੁਪਨਿਆਂ ਰਾਹੀਂ ਖੁਦਾਵੰਦ ਜੀ ਇਹਨਾਂ ਦੇ ਮਨ ਦੇ ਅੰਦਰ ਡਰ ਭੈ ਪਾਉਂਦਾ ਹੈ, ਹਰ ਇੱਕ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਹੋ ਜਾਵੇ, ਰੱਦ ਹੋ ਜਾਵੇ। ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ ਜੀ। ਸੁਪਨਿਆਂ ਦੇ ਰਾਹੀਂ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰੋ ਮੇਰੇ ਮਹਾਨ ਪਰਮੇਸ਼ਵਰ। ਸੁਪਨਿਆਂ ਦੇ ਰਾਹੀਂ ਖੁਦਾਵੰਦ ਜੀ ਤੁਸੀਂ ਇਹਨਾਂ ਨਾਲ ਵਚਨਾਂ ਦੇ ਰਾਹੀਂ ਪਰਮੇਸ਼ਵਰ ਜੀ ਆਪਣੇ ਗੁੱਝੇ ਭੇਦਾਂ ਨੂੰ ਪਰਮੇਸ਼ਵਰ ਜੀ ਆਪਣੇ ਬੱਚਿਆਂ ਤੇ ਪ੍ਰਗਟ ਕਰੋ ਸਮਰਥੀ ਪਰਮੇਸ਼ਵਰ ਜੀ। ਔਰ ਹਰ ਇੱਕ ਪ੍ਰਭੂ ਜੀ ਨੈਗੇਟਿਵਿਟੀ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੱਢ ਦਿਓ ਖੁਦਾ। ਹਰ ਇੱਕ ਫੇਲੀਅਰ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੈਂਸਲ ਕਰ ਦਿਓ ਮੇਰੇ ਮਹਾਨ ਪਰਮੇਸ਼ਵਰ। ਦਇਆ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਜਦ ਵੀ ਤੁਹਾਡੇ ਬੱਚੇ ਗੂੜ੍ਹੀ ਮਿੱਠੀ ਨੀਂਦ ਨੂੰ ਪੂਰਾ ਕਰਕੇ ਖੁਦਾ ਸੁਬਹ ਉੱਠਣ ਪਰਮੇਸ਼ਵਰ, ਖੁਦਾ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਨ ਔਰ ਪ੍ਰਭੂ ਜੀ ਤੁਹਾਡੇ ਹੀ ਨਾਮ ਦੀ ਮਹਿਮਾ ਤੇ ਵਡਿਆਈ ਇਹਨਾਂ ਸਾਰਿਆਂ ਦੀ ਜ਼ਿੰਦਗੀ 'ਚੋਂ ਹੁੰਦੀ ਰਵੇ ਮੇਰੇ ਮਹਾਨ ਪਰਮੇਸ਼ਵਰ ਜੀ। ਅੱਜ ਦੇ ਦਿਨ ਦੇ ਸਾਰੇ ਕੰਮਾਂ ਦੀ ਮਹਿਮਾ ਤੇ ਵਡਿਆਈ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਨਾਮ ਨੂੰ ਦਿੰਦੇ ਹੋਏ ਪਰਮੇਸ਼ਵਰ ਜੀ, ਰਾਤ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਪਰਮੇਸ਼ਵਰ ਜੀ, ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।